Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jaap tv ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ ਜੀਓ, ਅੱਜ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ ਕਿ ਸਾਨੂੰ ਗੁਰੂ ਸਾਹਿਬ ਦੇ ਉੱਪਰ ਵਿਸ਼ਵਾਸ ਰੱਖਣਾ ਚਾਹੀਦਾ ਹੈ। ਠੀਕ ਹੈ, ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਬੀਬੀਆਂ ਦੀ ਕੁੱਖ ਨਹੀਂ ਭਰਦੀ। ਠੀਕ, ਇੱਕ ਵਾਰ ਅਸੀਂ ਅੰਮ੍ਰਿਤਸਰ ਸਾਹਿਬ ਗਏ ਅਤੇ ਉੱਥੇ ਸਾਨੂੰ ਇੱਕ ਪਰਿਵਾਰ ਮਿਲਿਆ ਲੁਧਿਆਣੇ ਤੋਂ। ਉੱਥੇ ਇੱਕ ਲੜਕੀ ਵਿਆਹੀ ਹੋਈ ਸੀ। ਸਾਧ ਸੰਗਤ ਜੀ, ਆਪਾਂ ਗੁਰੂ ਸਾਹਿਬ 'ਤੇ ਵਿਸ਼ਵਾਸ ਦੀ ਗੱਲ ਕਰਦੇ ਹਾਂ ਕਿ ਸਾਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। ਅਸੀਂ ਉੱਥੇ ਲੁਧਿਆਣੇ ਵਾਲੇ ਸੱਜਣ ਕੋਲ ਚਲੇ ਗਏ ਅਤੇ ਮੰਜੀ ਸਾਹਿਬ ਤੋਂ ਇੱਕ ਕਥਾ ਸਮਾਪਤ ਹੋਈ ਅਤੇ ਉਹਨਾਂ ਨੇ ਸਿੰਘ ਸਾਹਿਬਾਨ ਨੂੰ ਆਪਣੇ ਘਰ ਪ੍ਰਸ਼ਾਦੇ ਲਈ ਬੁਲਾਇਆ। ਜਦੋਂ ਉਹਨਾਂ ਨੇ ਪ੍ਰਸ਼ਾਦੇ ਲਈ ਘਰ ਬੁਲਾਇਆ ਤਾਂ ਉਹ ਕਹਿਣ ਲੱਗੇ ਕਿ ਭਾਈ ਸਾਹਿਬ ਜੀ ਨੂੰ ਕਹੋ ਕਿ ਅਰਦਾਸ ਕਰਨ ਕਿ ਆਪਣੇ ਘਰ ਢਾਈ ਸਾਲ ਤੋਂ ਲੜਕੀ ਦੇ ਬੱਚਾ ਨਹੀਂ ਹੋਇਆ, ਕਿ ਸਾਨੂੰ ਹੁਣ ਥੋੜ੍ਹੀ ਚਿੰਤਾ ਰਹਿਣ ਲੱਗ ਗਈ ਹੈ। ਢਾਈ ਸਾਲ ਹੋ ਗਏ ਆ ਵਿਆਹ ਨੂੰ, ਕਿ ਉਸ ਤੋਂ ਬਾਅਦ ਕੋਈ ਔਲਾਦ ਨਹੀਂ ਹੋਈ, ਅਸੀਂ ਹੁਣ ਚਿੰਤਾ ਦੇ ਵਿੱਚ ਰਹਿਣ ਲੱਗ ਗਏ ਹਾਂ ਅਤੇ ਭਾਈ ਸਾਹਿਬ ਤੁਸੀਂ ਅਰਦਾਸ ਕਰੋ। ਅਤੇ ਸਾਧ ਸੰਗਤ ਜੀਓ, ਭਾਈ ਸਾਹਿਬ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਭਾਈ ਸਾਹਿਬ ਜੀ ਨੇ ਕਿਹਾ ਕਿ ਭਾਈ ਆਪਾਂ ਕੌਣ ਆ, ਠੀਕ ਹੈ, ਗ- ਅਰ- ਅਰਦਾਸ ਤਾਂ ਆਪਾਂ ਨੇ ਗੁਰੂ ਰਾਮਦਾਸ ਸਾਹਿਬ ਰਾਮਦਾਸ ਸਾਹਿਬ ਕੋਲ ਕਰਨੀ ਹੈ, ਗੁਰੂ ਰਾਮਦਾਸ ਸਾਹਿਬ ਜੀ ਨੇ ਹੀ ਆਪਣਾ ਬੇੜਾ ਪਾਰ ਲਗਾਉਣਾ ਹੈ। ਠੀਕ ਹੈ, ਅਤੇ ਚਲੋ ਆਪਾਂ ਅਰਦਾਸ ਕਰਦੇ ਹਾਂ ਰਲ ਮਿਲ ਕੇ, ਭਾਈ ਤੁਸੀਂ ਵੀ ਅਰਦਾਸ ਕਰੋ ਅਤੇ ਅਸੀਂ ਵੀ ਕਰਦੇ ਹਾਂ। ਠੀਕ ਹੈ, ਸਾਧ ਸੰਗਤ ਜੀ, ਉਸ ਤੋਂ ਬਾਅਦ ਉਹਨਾਂ ਨੇ ਅਰਦਾਸ ਕੀਤੀ ਅਤੇ ਉਹ ਬੱਚੀ ਨੂੰ ਕਿਹਾ ਕਿ ਬੇਟਾ ਤੂੰ ਰੋਜ਼ ਦਰਬਾਰ ਸਾਹਿਬ ਜਾਇਆ ਕਰਨਾ ਅਤੇ ਦਰਸ਼ਨ ਕਰਕੇ ਨਾ ਇਹੀ ਮੰਗਣਾ ਗੁਰੂ ਸ ਰਾਮਦਾਸ ਸਾਹਿਬ ਜੀ ਕੋਲੋਂ, ਕਹਿਣਾ ਕਿ ਗੁਰੂ ਰਾਮਦਾਸ ਸਾਹਿਬ ਜੀਓ, ਤੁਸੀਂ ਸਭ ਨੂੰ ਦਾਤਾਂ ਵੰਡਦੇ ਹੋ ਅਤੇ ਮੇਰੇ ਵਾਸਤੇ ਕਿਉਂ ਲੁਕੋ ਕੇ ਰੱਖਦੇ ਹੋ, ਮੈਨੂੰ ਵੀ ਔਲਾਦ ਦੀ ਦਾਤ ਬਖਸ਼ੋ waheguru ਜੀਓ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਸਾਧ ਸੰਗਤ ਜੀਓ, ਉਹ ਬੱਚੀ ਰੋਜ਼ ਦਰਸ਼ਨ ਕਰਨ ਜਾਂਦੀ ਸੀ ਅਤੇ ਰੋਜ਼ ਵਾਪਸ ਆਉਂਦੀ ਸੀ। ਕੇਸੀ ਇਸ਼ਨਾਨ ਕਰਕੇ ਘਰ ਵਿੱਚ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਸਾਨੂੰ ਮੰਗਣ ਦੀ ਜਾਂਚ ਆਉਣੀ ਚਾਹੀਦੀ ਆ, ਦੇਣ ਵਾਲੇ ਕੋਲ ਘਾਟਾ ਨਹੀਂ ਹੈ। ਠੀਕ ਹੈ, ਦੇਣ ਵਾਲਾ ਥੱਕਦਾ ਨਹੀਂ ਹੈ, ਆਪਾਂ ਨੂੰ ਮੰਗਣ ਦੀ ਜਾਂਚ ਆਉਣੀ ਚਾਹੀਦੀ ਹੈ, ਆਪਾਂ ਥੱਕ ਸਕਦੇ ਹਾਂ ਜੀ ਆਪਾਂ ਨੂੰ ਮੰਗਣਾ ਆਉਂਦਾ ਹੋਵੇ। ਠੀਕ ਹੈ, ਸਾਧ ਸੰਗਤ ਜੀ, ਉਹ ਰੋਜ਼ ਜਾਣ ਲੱਗੀ ਅਤੇ ਇੱਕ ਦਿਨ ਕੀ ਹੋਇਆ, ਅਚਾਨਕ ਜਦੋਂ ਮੱਥਾ ਟੇਕ ਕੇ ਉੱਠੀ ਤਾਂ ਉਹ ਦਰਬਾਰ ਸਾਹਿਬ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਅਤੇ ਉੱਥੋਂ ਇੱਕ ਬਜ਼ੁਰਗ ਬਜ਼ੁਰਗ ਦੀ ਕੂਹਣੀ ਨਾ ਉਸ ਬੀਬੀ ਦੇ ਕੁੱਖ ਵਿੱਚ ਲੱਗੀ। ਠੀਕ ਆ, ਉਹ ਬੀਬੀ ਘਰੇ ਆਈ ਅਤੇ ਬੀਬੀ ਨੇ ਘਰੇ ਆ ਕੇ ਸਾਨੂੰ ਫੋਨ ਕੀਤਾ ਕਿ ਗੁਰੂ ਸ ਵੀ ਅੱਜ ਮੇਰੇ ਨਾਲ ਆਹ ਗੱਲ ਹੋਈ ਆ, ਵੀ ਜਦੋਂ ਤੋਂ ਮੇਰੇ ਉਹ ਕੂਹਣੀ ਵੱਜੀ ਆ ਕੁੱਖ ਦੇ ਵਿੱਚ, ਮੇਰੇ ਬਹੁਤ ਜ਼ਿਆਦਾ ਦਰਦ ਹੋ ਰਿਹਾ। ਤਾਂ ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਭਾਈ, ਤੁਸੀਂ ਪੇਨ ਕਿਲਰ ਲੈ ਲਓ, ਪਰਮਾਤਮਾ 'ਤੇ ਯਕੀਨ ਰੱਖੋ, ਸਭ ਕੁਛ ਵ ਸਹੀ ਹੋਊਗਾ। ਠੀਕ ਹੈ, ਸਾਧ ਸੰਗਤ ਜੀ, ਉਸ ਤੋਂ ਬਾਅਦ ਅਤੇ ਉਹਨਾਂ ਦਾ ਥੋੜ੍ਹੇ ਦਿਨ ਪਹਿਲਾਂ ਫੋਨ ਆਇਆ ਕਿ ਸਾਰੀਆਂ ਰਿਪੋਰਟਾਂ ਪੋਜ਼ੀਟਿਵ ਨੇ, ਵੀ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਕਿ ਹੁਣ ਆਪਣੀ ਬੀਬੀ ਦੇ ਬੱਚਾ ਹੋਣਾ ਆ, ਆਪਣੀ ਲੜਕੀ ਦੇ। ਅਤੇ ਸਾਧ ਸੰਗਤ ਜੀ, ਉਹ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਗੁਰੂ ਸਾਹਿਬ ਦੇ ਕੋਲ ਇੰਨੀ ਕੁ ਜ਼ਿਆਦਾ ਤਾਕਤ ਆ ਕਿ ਆਪਣਾ ਉੱਥੇ ਤਨ ਦਾ ਵੀ ਇਲਾਜ ਹੁੰਦਾ ਅਤੇ ਆਪਣੇ ਮਨ ਦਾ ਵੀ ਇਲਾਜ ਹੁੰਦਾ। ਅਤੇ ਉੱਥੇ ਉਹ ਕੁੱਖ ਦੇ ਵਿੱਚ ਕੂਹਣੀ ਵੱਜਣ ਨਾਲ ਉਹਨਾਂ ਦੇ ਤਨ ਦਾ ਐਸਾ ਇਲਾਜ ਹੋਇਆ ਕਿ ਉਹਨਾਂ ਦੀ ਮਨੋਕਾਮਨਾ ਪੂਰੀ ਹੋਈ। ਗੱਲ ਆ ਗਈ ਸ਼ਰਧਾ ਦੀ। ਜੇਕਰ ਅਸੀਂ ਸ਼ਰਧਾ ਨਾਲ ਕੋਈ ਵੀ ਕੰਮ ਕਰਾਂਗੇ ਨਾ, ਚਾਹੇ ਵੱਡੀ ਇੱਛਾ ਗੀ, ਉਹ ਵੀ ਪੂਰੀ ਹੋਊਗੀ, ਅਤੇ ਪਰ ਸਾਨੂੰ ਮੰਗਣ ਦੀ ਜਾਂਚ ਆਉਣੀ ਚਾਹੀਦੀ ਆ। ਸੋ ਸਾਧ ਸੰਗਤ ਜੀਓ, ਗੁਰੂ ਸਾਹਿਬ ਦੇ ਉੱਪਰ ਵਿਸ਼ਵਾਸ ਰੱਖਿਆ ਕਰੋ, ਠੀਕ ਹੈ, ਅਤੇ ਜੋ ਵੀ ਉਹ ਕਰਦਾ ਉਹ ਚੰਗੇ ਲਈ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।